ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ, ਧੰਨ ਧੰਨ baba mal ji malri saab। ਅੱਜ ਅਸੀਂ ਪਹੁੰਚ ਚੁੱਕੇ ਹੈਗੇ ਹਾਂ ਜਿੱਥੇ ਕਿ ਸਾਲਾਨਾ ਮੇਲਾ ਬਹੁਤ ਹੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈਗਾ। ਸੋ ਤੁਸੀਂ ਇਹ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ। ਸੋ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਨਕੋਦਰ ਦੇ ਅੰਦਰ, ਨਕੋਦਰ ਤਹਿਸੀਲ ਦੇ ਅੰਦਰ ਇਹ malri saab ਗੁਰਦੁਆਰਾ ਸਥਾਪਿਤ ਹੈ। ਸੋ ਸਾਹਮਣੇ ਤੁਸੀਂ ਬੋਰਡ ਦੇਖ ਸਕਦੇ ਹੋ, ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਚਰਨ ਧੂੜ। ਸੋ ਤੁਸੀਂ ਇਹ ਦੇਖ ਸਕਦੇ ਹੋ ਕਿ ਸੰਗਤ ਦੂਰੋਂ ਦੂਰੋਂ ਇੱਥੇ ਦਰਸ਼ਨਾਂ ਵਾਸਤੇ ਪਹੁੰਚਦੀਆਂ ਨੇ, ਨਤਮਸਤਕ ਹੁੰਦੀਆਂ ਨੇ।
ਅੱਛਾ, ਕਿਤੇ ਤੇ ਸਾਡਾ ਤਖਤ ਉਹ ਕਿਤੇ ਉਹਦਾ ਜਿਹੜਾ ਸਮੇਂ ਦੀ ਸਰਕਾਰ ਹੈ ਸ਼ਾਹਜਹਾਨ ਦਾ ਤਖਤ ਆ, ਉਹ ਤੇ ਬਹੁਤ ਨੀਵਾਂ ਰਹਿ ਜਾਂਦਾ। ਮੈਂ ਗੱਲ ਕੀਤੀ ਆ ਕਿ ਰਾਜਨੀਤੀ ਜਿਹੜੀ ਆ ਅਸੀਂ ਸਿਰ ਤੇ ਰੱਖੀ ਫਿਰਦੇ ਆ ਤੇ ਤੁਹਾਨੂੰ ਪੈਰਾਂ ਦੇ ਵਿੱਚ ਰੋਲਣ ਦਾ ਜਿਹੜਾ ਹੈ ਤਹੱਈਆ ਕੀਤਾ ਹੋਇਆ ਗੁਰਦੇਵ ਪਾਤਸ਼ਾਹ ਜੀ ਮਾਲਵੇ ਦੀ ਧਰਤੀ ਨੂੰ ਭਾਗ ਲਾ ਰਹੇ ਨੇ। ਇੱਧਰ ਬਾਬਾ ਬਿਧੀ ਚੰਦ ਨੇ ਵੀ ਆ ਕੇ ਦੱਸ ਦਿੱਤਾ ਕਿ ਸੱਚੇ ਪਾਤਸ਼ਾਹ ਜਦੋਂ ਦੋ ਘੋੜੇ ਲੈ ਕੇ ਆਂਦੇ, ਗੁਲਬਾਗ ਤੇ ਦਿਲਬਾਗ, ਕਹਿਣ ਲੱਗਾ ਸੱਚੇ ਪਾਤਸ਼ਾਹ ਮੇਰੇ ਗੁਰਦੇਵ ਪਾਤਸ਼ਾਹ ਕੇ ਭਾਈ ਬੂਟੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਘੋੜੇ ਚੱਲੇ ਨੇ, ਜੇ ਤੁਹਾਡੇ ਵਿੱਚ ਹਿੰਮਤ ਹੋਈ ਤੇ ਘੋੜੇ ਆ ਕੇ ਸਾਡੇ ਕੋਲੋਂ ਵਾਪਸ ਲੈ ਲਿਓ। ਹੁਣ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਕਹਿਣ ਲੱਗੇ ਕਰੋ ਫਿਰ ਤਿਆਰੀ ਮੁਕਾਬਲਾ ਕਰਨ ਵਾਸਤੇ। ਜੇ ਪੁੱਤਰਾ ਤੂੰ ਕਹਿ ਕੇ ਆਇਆ ਹੈ ਨਾ, ਜੇ ਤੂੰ ਨਿੰਦਰਾ ਪਾ ਕੇ ਆਇਆ, ਅੱਜ ਉਹਨਾਂ ਦਾ ਆਪਾਂ ਸਵਾਗਤ ਵੀ ਕਰਨਾ ਏ। ਜੇ ਅੱਜ ਉਹਨਾਂ ਨੂੰ ਸੱਦਾ ਦੇ ਕੇ ਆਇਆ, ਆਪਾਂ ਚਾਟਾ ਵੀ ਛਕਾਉਣਾ ਏ। ਹੁਣ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਮੇਰੇ ਗੁਰਦੇਵ ਪਾਤਸ਼ਾਹ ਜੀ ਦੇ ਦਰਬਾਰ ਦੇ ਵਿੱਚ ਸੰਗਤਾਂ ਜੁੜਦੀਆਂ ਨੇ, ਗੁਰੂ ਕੇ ਪਿਆਰੇ ਜੁੜਦੇ ਨੇ। ਸਾਧ ਸੰਗਤ ਜੀਓ, ਅੱਜ ਜਦੋਂ ਇਹ ਆ ਕੇ ਮਾਲਵੇ ਦੀ ਧਰਤੀ ਦੇ ਉੱਤੇ ਵੀ ਡੇਰਾ ਕੀਤਾ ਹੈ ਤੇ ਅੱਜ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਡੇਰੇ ਦੀ ਖਬਰ ਲੈਣੀ ਚਾਹੀਦੀ। ਲੱਲਾ ਬੇਗ ਨੇ ਕੀ ਕੀਤਾ ਹੈ? ਸਾਧ ਸੰਗਤ ਜੀ, ਹਸਨ ਖਾਨ ਨੂੰ ਭੇਜਿਆ ਸੂਈਆ ਬਣਾ ਕੇ ਕਿ ਜਾ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਡੇਰੇ ਦੀ ਖਬਰ ਲੈ ਕੇ ਆ, ਉੱਥੇ ਫੌਜਾਂ ਕਿੰਨੀਆਂ ਨੇ, ਹਥਿਆਰ ਕਿੰਨੇ ਨੇ, ਉਹਨਾਂ ਕੋਲ ਸੂਰਮੇ ਕਿੰਨੇ ਨੇ, ਕਿਹੋ ਜਿਹੇ ਨੇ, ਕਿੰਨੇ ਸੂਰਮੇ ਨੇ, ਕਿ ਕਿਤੇ ਪ੍ਰਸ਼ਾਦੇ ਛਕਣ ਵਾਲੇ, ਕਿਤੇ ਕੜਾਹ ਦੇ ਯਾਰ ਹੀ ਨਹੀਂ ਬੈਠੇ ਜਾਂ ਦੇਖੋ ਜੀ, ਇਹ ਸਾਰੀ ਖਬਰ ਜਿਹੜੀ ਸਾਰੀ ਹੋ ਕੇ ਸੱਤੋ ਸੱਤ ਜਾ ਕੇ ਦੱਸਦੀ। ਹੁਣ ਛੇਵੇਂ ਪਾਤਸ਼ਾਹ ਜੀ ਤੋਂ ਛੁਡਾ ਕੇ ਪਤਾ ਤੇ ਪਹੁੰਚਦਾ ਹੈ ਲੱਲਾ ਬੇਗ ਦੇ ਡੇਰੇ ਦੇ ਉੱਤੇ। ਹੁਣ ਲੱਲਾ ਬੇਗ ਪੁੱਛਣ ਲੱਗਾ।
ਨੇ, ਕਿੰਨੀਆਂ ਕੁ ਫੌਜਾਂ ਨੇ, ਕਿੰਨੇ ਕੁ ਹਥਿਆਰ ਨੇ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅ, ਅੱਜ ਜਿਸ ਤਰ੍ਹਾਂ ਕਿ ਅਸੀਂ ਦਰਬਾਰ ਉੱਪਰ ਪਹੁੰਚੇ ਹੈਗੇ ਆ malri saab, ਅ, ਸਾਡੇ ਨਾਲ ਜੁੜ ਚੁੱਕੇ ਨੇ ਭਾਈ ਸਾਹਿਬ। ਹਾਂਜੀ ਭਾਈ ਸਾਹਿਬ ਜੀ, ਤੁਹਾਡਾ ਸ਼ੁਭ ਨਾਮ ਜੀ?
ਅਮਰਜੀਤ ਸਿੰਘ।
ਅਮਰਜੀਤ ਸਿੰਘ ਜੀ, ਤੁਸੀਂ ਇੱਥੇ ਅ, ਕਿਹੜੀ ਡਿਊਟੀ ਨਿਭਾ ਰਹੇ ਹੈਗੇ ਆ ਜੀ?
ਅਸੀਂ ਗੁਰਦੁਆਰਾ ਸਾਹਿਬ ਜੀ ਦੇ ਹੈੱਡ ਗ੍ਰੰਥੀ ਦੀ ਸੇਵਾ ਨਿਭਾ ਰਹੇ ਹਾਂ ਜੀ।
ਜੀ, ਅ, ਜਿਸ ਤਰ੍ਹਾਂ ਕਿ ਕੱਲ੍ਹ ਵੀ ਸੀ, ਅੱਜ ਵੀ ਅ, ਦਰਬਾਰ ਸਜਾਏ ਗਏ ਹੈਗੇ ਆ, ਅ, ਸੋ ਸਿੰਘਾਂ ਵੱਲੋਂ ਅ, ਸ਼ਬਦ ਕੀਰਤਨ ਵੀ ਪੜ੍ਹੇ ਗਏ ਹੈਗੇ ਆ, ਹੋਰ ਵੀ ਜੋ ਸ਼ੁਰੂ ਤੋਂ ਲੈ ਕੇ ਅੰਤਿਮ ਤੱਕ ਜੋ ਪ੍ਰਕਿਰਿਆ ਚੱਲਦੀ ਹੈਗੀ ਆ, ਉਸ ਬਾਰੇ ਸਾਡੇ ਦਰਸ਼ਕਾਂ ਨੂੰ ਤੁਸੀਂ ਜਾਣਕਾਰੀ ਦਿਓ ਜੀ।
ਸਾਰੇ ਦੇਸ਼ ਵਿਦੇਸ਼ ਬੈਠੇ ਨਾਨਕ ਨਾਮ ਲੇਵਾ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਬਾਰੇ ਭੱਟ ਬਾਣੀ ਵਿੱਚ ਅੰਕਿਤ ਕਰਦੇ ਹਨ, ਧਰਨ ਗਗਨ ਨਵ ਖੰਡ ਮੈਂ ਜੋਤ ਸਰੂਪੀ ਰਹਿਓ ਭਰ, ਭੰਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜਨ ਪ੍ਰਤੱਖ ਹਰ। ਅਕਾਲ ਪੁਰਖ ਵਾਹਿਗੁਰੂ ਜੀ ਦੇ ਸਰਗੁਣ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜਦੋਂ ਮੌਤ ਸਾਹਿਬ ਵਿਆਹੁਣ ਜਾਂਦੇ ਹਨ ਤਾਂ ਇਸ ਧਰਤੀ ਤੇ ਚਰਨ ਪਾ ਕੇ ਧਰਤੀ ਨੂੰ ਪਵਿੱਤਰ ਕੀਤਾ। ਇੱਥੇ ਉਹਨਾਂ ਦੀ ਦਰਸ਼ਨਾਂ ਦੇ ਵਿੱਚ ਅਭਿਲਾਸ਼ੀ ਬੈਠੇ baba mal ji ਨੂੰ ਦਰਸ਼ਨ ਦੇ ਕੇ ਨਿਹਾਲ ਕੀਤਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਘਟ ਘਟ ਕੇ ਅੰਤਰ ਕੀ ਜਾਣਤ, ਬਾਬਾ ਜੀ ਦੇ ਦਿਲਾਂ ਦੀ ਜਾਣਨ ਹਾਰੇ ਇੱਥੇ ਦਰਸ਼ਨ ਦਿੱਤੇ, ਬਾਬਾ ਜੀ ਨੂੰ ਨਿਹਾਲ ਕੀਤਾ। ਬਾਬਾ ਜੀ ਜੋ ਪਹਿਲਾਂ ਵੀ ਜੋੜੇ ਗੰਢਣ ਦਾ ਕੰਮ ਕਰਦੇ ਸੀ, ਪਹਿਲਾਂ ਹੀ ਉਹਨਾਂ ਨੇ ਗੁਰੂ ਸਾਹਿਬ ਜੀ ਵਾਸਤੇ ਸੁੰਦਰ ਜੋੜਾ ਬਣਾਇਆ ਸੀ। ਜਦੋਂ ਗੁਰੂ ਸਾਹਿਬ ਜੀ ਆਏ, ਉਹਨਾਂ ਦੇ ਚਰਨਾਂ ਵਿੱਚ ਪਹਿਨਾ ਕੇ ਆ ਖੁਸ਼ ਹੋਏ। ਗੁਰੂ ਸਾਹਿਬ ਜੀ ਵੀ ਖੁਸ਼ ਹੋ ਕੇ ਬਾਬਾ ਜੀ ਨੂੰ ਕਹਿੰਦੇ, ਮੰਗੋ ਜੋ ਮੰਗਣਾ। ਤਾਂ ਬਾਬਾ ਜੀ ਨੇ ਦੋ ਅਰੋਗਤਾ ਵਾਸਤੇ ਬੇਨਤੀ ਕੀਤੀ, ਸਤਿਗੁਰੂ ਜੀ ਕਿਰਪਾ ਕਰੋ, ਦੇਹ ਅਰੋਗਤਾ ਦਾ ਦਾਨ ਬਖਸ਼ਿਸ਼ ਕਰੋ। ਸਤਿਗੁਰੂ ਜੀ ਨੇ ਉਹਨਾਂ ਨੂੰ ਦੇਹ ਅਰੋਗਤਾ ਦਾ ਦਾਨ ਬਖਸ਼ ਕੇ ਨਾਲ ਵਰ ਦਿੱਤੇ ਕਿ ਜੋ ਵੀ ਪ੍ਰਾਣੀ ਸ਼ਰਧਾ ਨਾਲ ਇਸ ਸਥਾਨ ਤੇ ਆਏਗਾ, ਉਸ ਦੇ ਵੀ ਦੁੱਖ ਦੂਰ ਹੋਣਗੇ। ਸੋ ਅੱਜ ਸਤਿਗੁਰੂ ਜੀ ਦੇ ਉਹ ਪਾਵਨ ਬਚਨ ਫਲੀਭੂਤ ਹੋ ਰਹੇ ਹਨ, ਸੰਪੂਰਨ ਹੋ ਰਹੇ ਹਨ। ਦੇਸ਼ਾਂ ਵਿਦੇਸ਼ਾਂ ਵਿੱਚੋਂ ਸੰਗਤਾਂ ਜੋ ਇਹ ਜੋੜਾਂ ਦੇ ਰੋਗਾਂ ਤੋਂ ਪੀੜਤ ਹਨ, ਇੱਥੇ ਦੋ ਅਰੋਗਤਾ ਪ੍ਰਾਪਤ ਕਰਕੇ ਇੱਥੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹਨ। ਇਹ ਇਸ ਅਸਥਾਨ ਦਾ ਸੰਖੇਪ ਇਤਿਹਾਸ ਹੈ। ਮਰਯਾਦਾ ਅਨੁਸਾਰ ਇੱਥੇ ਰੋਗੀ ਨੂੰ ਸੱਤ ਚੌਂਕੀਆਂ ਭਰਨੀਆਂ ਪੈਂਦੀਆਂ ਹਨ। ਚੌਂਕੀ ਦਾ ਮਤਲਬ ਹੈ ਕਿ ਚੌਂਕੜਾ ਮਾਰ ਕੇ ਗੁਰੂ ਕਾ ਸਿਮਰਨ ਕਰਨਾ, ਗੁਰੂ ਦੀ ਬਾਣੀ ਸੁਣਨੀ ਅਤੇ ਗੁਰੂ ਦੇ ਦਰਬਾਰ ਵਿੱਚ ਹਾਜ਼ਰੀ ਲਗਾਉਣੀ। ਇਹ ਜੋ ਆਪਾਂ ਸਿਮਰਨ ਕਰਦੇ ਹਾਂ, ਇਹ ਇਸ ਤੋਂ ਰੋਗਾਂ ਤੋਂ ਮੁਕਤ ਇਨਸਾਨ ਹੋ ਜਾਂਦਾ ਹੈ। ਜੋ ਇਨਸਾਨ ਬਾ ਜ਼ਿਆਦਾ ਰੋਗੀ ਹੈ ਜਾਂ ਦੂਰ ਤੋਂ ਆਉਂਦੇ ਹਨ ਤਾਂ ਉਹਨਾਂ ਵਾਸਤੇ ਛੋਟ ਹੈ ਕਿ ਪੰਜ ਚੌਂਕੀਆਂ ਘਰ ਭਰੀਆਂ ਜਾਣ ਅਤੇ ਛੇਵੀਂ ਸੱਤਵੀਂ ਚੌਂਕੀ ਫਿਰ ਇੱਥੇ ਆ ਕੇ ਹਾਜ਼ਰੀ ਲਵਾਵੇ। ਘਰ ਵੀ ਆਪਾਂ ਜਦੋਂ ਚੌਂਕੀ ਭਰਨੀ ਹੈ, ਹਰ ਸ਼ਨੀਵਾਰ ਦਾ ਦਿਨ ਚੌਂਕੀ ਦਾ ਹੁੰਦਾ ਹੈ, ਸਵੇਰ ਤੋਂ ਲੈ ਕਰਕੇ ਐਤਵਾਰ ਸਵੇਰ ਤੱਕ ਇਸ 'ਤੇ ਪਹਿਰਾ ਦੇਣਾ ਹੁੰਦਾ ਹੈ।
ਜੀ ਜੀ ਜੀ
ਥੱਲੇ ਪੈਣ ਦਾ ਮਤਲਬ ਹੀ ਇਹੀ ਹੁੰਦਾ ਹੈ ਕਿ ਅਸੀਂ ਗੁਰੂ ਦਰਬਾਰ ਦੇ ਵਿੱਚ ਬੈਠੇ ਹਾਂ, ਉਹ ਸਿਮਰਨ ਕਰਨਾ ਹੈ, ਘਰਾਂ ਦੇ ਕੰਮਾਂ ਵਿੱਚ ਨਹੀਂ ਰੁੱਝਣਾ, ਤਾਂ ਹੀ ਸਤਿਗੁਰੂ ਜੀ ਕਿਰਪਾ ਕਰਨਗੇ।
ਜੀ
ਇਸ ਸਥਾਨ 'ਤੇ ਅੱਠੇ ਪਹਿਰ ਲੰਗਰ ਦਾ ਪ੍ਰਵਾਹ ਚੱਲਦਾ ਹੈ ਅਤੇ ਸ਼੍ਰੀ ਅਖੰਡ ਪਾਠ ਸਾਹਿਬ ਵੀ ਹਰ ਵਕਤ ਚੱਲਦੇ ਰਹਿੰਦੇ ਹਨ, ਜੋ ਕਿ ਜਗਿਆਸੂਆਂ ਵੱਲੋਂ ਦੇਹ ਅਰੋਗਤਾ ਪ੍ਰਾਪਤ ਕਰਨ ਵਾਸਤੇ ਜਾਂ ਦੇਹ ਅਰੋਗਤਾ ਮਿਲਣ 'ਤੇ ਸਤਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹਨ।
ਜੀ
ਦੇਸ਼ ਵਿਦੇਸ਼ ਵਿੱਚ ਜਾਣ ਵਾਸਤੇ ਜੋ ਵੀ ਮਨ ਵਿੱਚ ਭਾਵਨਾ ਹੁੰਦੀ ਹੈ, ਉਸ ਅਨੁਸਾਰ ਇੱਥੇ ਉਹ ਸੇਵਾ ਕਰਵਾਉਂਦੇ ਹਨ ਅਤੇ ਉਹਨਾਂ ਦੇ ਜੋ ਮਨ ਇੱਛਾ ਪੂਰੀਆਂ ਹੁੰਦੀਆਂ ਹਨ।
ਜੀ
ਇਸ ਸਥਾਨ 'ਤੇ ਜੇਠ ਮਹੀਨੇ ਦੇ ਅਖੀਰਲੇ ਸ਼ਨੀਵਾਰ ਸਾਲਾਨਾ ਜੋੜ ਮੇਲਾ ਹੁੰਦਾ ਹੈ, ਜੋ ਸੰਗਤਾਂ ਦੂਰੋਂ ਦੂਰੋਂ ਆ ਕਰਕੇ ਇੱਥੇ ਨਤਮਸਤਕ ਹੁੰਦੀਆਂ ਹਨ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹਨ।
ਜੀ ਜੀ
ਜੋ ਇੱਥੋਂ ਦੀ ਪ੍ਰਬੰਧਕ ਕਮੇਟੀ ਹੈ, ਬੜੇ ਸੁਚੱਜੇ ਪ੍ਰਬੰਧ ਚਲਾ ਰਹੇ ਹਨ। ਗੁਰੂ ਕੀਆਂ ਇਮਾਰਤਾਂ ਦਾ ਕੰਮ ਵੀ ਇੱਥੇ ਚੱਲ ਰਿਹਾ ਹੈ।
ਜੀ
ਸੰਗਤ ਦਾ ਪੂਰਾ ਸਹਿਯੋਗ ਹੈ। ਅਸੀਂ ਸਮੂਹ ਸਾਧ ਸੰਗਤ ਦੇ ਤਹਿ ਦਿਲੋਂ ਧੰਨਵਾਦੀ ਹਾਂ, ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਰ ਤਰ੍ਹਾਂ ਸਹਿਯੋਗ ਦੇ ਰਹੇ ਹਨ ਜੀ।
ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਜਿਸ ਤਰ੍ਹਾਂ ਤੁਸੀਂ ਸੰਖੇਪ ਇਤਿਹਾਸ ਬਾਰੇ ਜਾਣਕਾਰੀ ਦਿੱਤੀ ਸਾਡੇ ਦਰਸ਼ਕਾਂ ਨੂੰ, ਇਸੇ ਤਰ੍ਹਾਂ ਜਿਸ ਤਰ੍ਹਾਂ ਕਿ ਮੈਂ ਦੇਖ ਰਿਹਾ ਸੀਗਾ ਕਿ baba mal ji ਦੁਆਰਾ ਜੋ ਜੋੜੇ ਗੰਢ ਦੇ ਸਮੇਂ ਸੀਲ ਜਿਸ ਨੂੰ ਕਿ ਪੱਥਰ ਰੱਖਿਆ ਹੋਇਆ ਵੀ ਹੈ, ਸੁਸ਼ੋਭਿਤ ਹੈ, ਉਸ ਬਾਰੇ ਕੀ ਜਾਣਕਾਰੀ, ਕਿੱਦਾਂ?
ਜੀ ਹਾਂ, ਇਹ ਆਪ ਨੇ ਸਹੀ ਕਿਹਾ ਹੈ ਕਿ ਇਹ ਜੋ ਸੈੱਲ ਹੈ ਜਿੱਥੇ ਬਾਬਾ ਜੀ ਕੰਮ ਕਰਦੇ ਸਨ, ਇਹ ਉਸ ਸਮੇਂ ਦੀ ਇਹ ਸੰਭਾਲ ਕੇ ਰੱਖੀ ਹੋਈ ਹੈ, ਜੋ ਕਿ ਇਸ ਵੇਲੇ ਸੰਗਤਾਂ ਦਰਸ਼ਨ ਕਰਦੀਆਂ ਹਨ ਅਤੇ ਆਪਣਾ ਮਨ ਦੀ ਖੁਸ਼ੀ ਪ੍ਰਗਟ ਕਰਦੀਆਂ।
ਜੀ ਦਰਸ਼ਨ ਕਰਦੇ ਇਸ ਤੋਂ ਇਲਾਵਾ ਵੀ ਹੋਰ ਗੁਰੂ ਸਾਹਿਬਾਨ ਵੱਲੋਂ ਕੋਈ ਭੇਟਾ?
ਜੀ ਨਹੀਂ, ਹੋਰ ਕੋਈ ਪੁਰਾਤਨ ਕੋਈ ਚੀਜ਼ ਪ੍ਰਾਪਤ ਨਹੀਂ ਹੋਈ ਜੋ ਕਿ ਸੰਗਤਾਂ ਦਰਸ਼ਨ ਕਰ ਸਕਣ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਚੈਨਲ VISHAV BHARAT TV ਰਾਹੀਂ ਇੰਨੀ ਜਾਣਕਾਰੀ ਸਾਡੇ ਦਰਸ਼ਕਾਂ ਨੂੰ ਦਿੱਤੀ, ਬਹੁਤ ਬਹੁਤ ਧੰਨਵਾਦ ਜੀ।
ਮੈਂ ਇਸ ਚੈਨਲ ਰਾਹੀਂ ਸਮੂਹ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਗੁਰੂ ਘਰ ਗੁਰੂ ਵਾਲੇ ਬਣ ਕੇ ਆਓ, ਸ਼ਰਧਾ ਦੇ ਨਾਲ ਆਓ, ਸ਼ਰਧਾ ਨੂੰ ਫਲ ਲੱਗਦਾ ਹੈ।
ਜੀ ਜੀ
ਇਹ ਗੁਰੂ ਗੁਰ ਗੁਰੂ ਘਰ ਦਾ ਇਹ ਅਸੂਲ ਵੀ ਹੈ ਕਿ ਇੱਕ ਦੇ ਹੋ ਕਰ ਹੋ ਜਾਓ, ਨੀਵੇਂ ਹੋ ਕੇ ਸ਼ਰਧਾ ਦੇ ਨਾਲ ਗੁਰੂ ਘਰ ਨੂੰ ਗੁਰੂ ਘਰ ਜਾਣ ਕੇ ਆਓ ਅਤੇ ਗੁਰੂ ਘਰ ਦੀਆਂ ਫਿਰ ਗੁਰੂ ਜੀ ਅਪਾਰ ਬਖਸ਼ਿਸ਼ ਕਰਨਗੇ ਜੀ।
ਜੀ ਨੀਵੇਂ ਹੋ ਕੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਉਹਦਾ ਆਪਾਂ ਸਤਿਕਾਰ, ਉਹਦਾ ਆਪਾਂ ਜਿਉ ਆਇਆਂ ਕਹਿਣਾ ਹੈ, ਤੁਸੀਂ ਤਿਆਰੀ ਕਰੋ। ਹੁਣ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਉਹ ਪਿਆਰੇ ਸਿੱਖ ਭਾਈ ਰਾਏ ਜੋਧ ਵਰਗੇ, ਬਾਬਾ ਜੇਠਾ ਜੀ ਵਰਗੇ, ਬਾਬਾ ਬਿਧੀ ਚੰਦ ਵਰਗੇ, ਭਾਈ ਕੱਟੂ ਵਰਗੇ, ਭਾਈ ਜੱਟੂ ਵਰਗੇ, ਸਾਧ ਸੰਗਤ ਜੀ ਸੂਰਮੇ ਨੇ। ਕਹਿੰਦੇ ਸੱਚੇ ਪਾਤਸ਼ਾਹ ਜੀਓ, ਅਸੀਂ ਤਾਂ ਕਾਠ ਦੀਆਂ ਪੁਤਲੀਆਂ ਆ, ਚਾਹੇ ਤਲਵਾਰਾਂ ਤੇ ਨਚਾ ਲਓ, ਚਾਹੇ ਤਾਨਾਂ ਤੇ ਵਜਾ ਲਓ, ਇਹ ਤੁਹਾਡੀ ਮਰਜ਼ੀ ਹੈ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਕਹਿੰਦੇ ਪੁੱਤਰੋ ਕਰੋ ਫਿਰ ਤਿਆਰੀ, ਲੱਲਾ ਵੇਖਦਾ ਕਰੀਏ ਸਵਾਗਤ ਆ। ਹੁਣ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸੂਰਮਿਆਂ ਨੇ ਕੀਤੀ ਹੈ ਤਿਆਰੀ। ਕਹਿੰਦੇ ਅਸੀਂ ਪੁੱਤ ਹਾਂ ਗੁਰੂ ਦਸ਼ਮੇਸ਼ ਜੀ ਦੇ, ਸਦਾ ਸੱਚ ਦੇ ਪੱਖ ਤੇ ਅੰਡ ਵਾਲੇ, ਦੇਸ਼ ਕੌਮ ਤੇ ਧਰਮ ਦੀ ਸ਼ਮਾ ਉੱਤੋਂ ਅਸੀਂ ਬਾਗ ਪਤੰਗੇ ਆ, ਅਸੀਂ ਡਰਦੇ ਨਹੀਂ ਕਿਸੇ ਕੋਲੋਂ, ਹੱਸ ਹੱਸ ਕੇ ਚਰਖੜੀ ਅਸੀਂ ਡਰਦੇ ਆ ਖੱਡੇ ਦੀ ਧਾਰ ਵਿੱਚੋਂ, ਬੰਦੇ ਫੁੱਲੇ ਅਸੀਂ ਤਲਵਾਰ ਦੇ ਨਾਲ। ਅੱਜ ਜੇਕਰ ਜੀਵਾਂਗੇ ਜੀਵਾਂਗੇ ਅਣਖ ਦੇ ਨਾਲ, ਮਰਨਾ ਪਿਆ ਤੇ ਮਰਾਂਗੇ ਸ਼ਾਨ ਦੇ ਨਾਲ, ਸ਼ਾਨ ਦੇ ਨਾਲ। ਸਾਨੂੰ ਕੋਈ ਮਾਰ
ਤਸਵੀਰਾਂ ਦੇਖ ਰਹੇ ਹੋ, ਸਾਹਮਣੇ ਜੋੜਾ ਘਰ ਹੈ। ਇਸ ਦੇ ਨਾਲ ਸਜੀਆਂ ਹੋਈਆਂ ਦੁਕਾਨਾਂ ਜੋ ਕਿ ਤੁਸੀਂ ਆਪਣੀ ਖਰੀਦਦਾਰੀ ਕਰ ਸਕਦੇ ਹੋ। ਸੋ ਇਸ ਦੇ ਨਾਲ ਹੀ ਲੱਗਦੇ ਹੋਏ ਸਾਹਮਣੇ ਗੁਰੂ ਕਾ ਲੰਗਰ ਹਾਲ ਜੋ ਕਿ ਸੰਗਤ ਵਾਸਤੇ ਚੱਲ ਰਿਹਾ ਹੈ। ਸੋ ਦੇਖ ਹੀ ਰਹੇ ਹੋ ਕਿ ਲੰਗਰ ਵਾਸਤੇ ਸਬਜ਼ੀ ਕੱਟੀ ਜਾ ਰਹੀ ਆ, ਹੋਰ ਵੀ ਤਿਆਰੀਆਂ ਜਿਹੜੀਆਂ ਆ ਲੰਗਰ ਵਿੱਚ ਪੱਕ ਰਹੇ ਹੈਗੇ ਆ, ਪ੍ਰਸ਼ਾਦੇ ਪੱਕ ਰਹੇ ਹੈਗੇ ਆ, ਸਬਜ਼ੀ ਦੂਸਰੀ ਸਾਈਡ ਤੁਸੀਂ ਦੇਖ ਸਕਦੇ ਹੋ। ਸੰਗਤਾਂ ਆਪਣੀ ਆਪਣੀ ਸੇਵਾ ਨਿਭਾ ਰਹੇ ਹੈਗੇ ਆ, ਜਿਸ ਤਰ੍ਹਾਂ ਕਿ ਸਾਹਮਣੇ ਬਰਤਨ ਸਾਫ਼ ਕੀਤੇ ਜਾ ਰਹੇ ਹੈਗੇ ਆ। ਇੱਧਰ ਬਰਤਨਾਂ ਦਾ ਵੀ ਸੰਗਤ ਵਾਸਤੇ ਬਿਲਕੁਲ ਸਾਫ਼ ਸੁਥਰੇ ਲੰਗਰ ਛਕਣ ਵਾਸਤੇ ਤਿਆਰ ਨੇ। ਜਿਸ ਤਰ੍ਹਾਂ ਕਿ ਤੁਸੀਂ ਤਸਵੀਰਾਂ ਦੇਖ ਹੀ ਰਹੇ ਹੋ ਕਿ ਬਾਬਾ ਜੀ ਦਾ ਜੋ ਲੰਗਰ ਹੈ ਬਿਲਕੁਲ ਸੰਗਤਾਂ ਵਾਸਤੇ ਤਿਆਰ ਹੈ। ਸੋ ਭੰਡਾਰੇ ਖੁੱਲ੍ਹੇ ਤੁਸੀਂ ਦੇਖ ਰਹੇ ਹੋ ਕਿ ਸੰਗਤ ਲੰਗਰ ਛਕ ਰਹੀ ਆ।
ਸੋ ਸੇਵਾਦਾਰ ਆਪਣੀ ਸੇਵਾ ਨਿਭਾ ਰਹੇ ਨੇ, ਪ੍ਰਸ਼ਾਦੇ ਛਕਾ ਰਹੇ ਨੇ, ਸੰਗਤ ਪ੍ਰਸ਼ਾਦੇ ਛਕ ਰਹੇ ਨੇ। ਸੋ ਤੁਸੀਂ ਇਹ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ।
ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸੇਵਾਦਾਰ ਆਪਣੀ ਸੇਵਾ ਨਿਭਾਉਂਦੇ ਹੋਏ। ਕੀ ਸਾਹਮਣੇ ਤੁਸੀਂ ਤਸਵੀਰਾਂ ਦੇਖ ਰਹੇ ਹੋ, ਸੰਗਤ ਵਾਸਤੇ ਛਬੀਲ ਦਾ ਬੰਦੋਬਸਤ ਕੀਤਾ ਗਿਆ ਹੈਗਾ। ਤੇ ਨੌਜਵਾਨ ਬਹੁਤ ਹੀ ਸ਼ਰਧਾ ਭਾਵਨਾ ਨਾਲ ਛਬੀਲ ਲਗਾ ਰਹੇ ਆ, ਸੇਵਾ ਕਰ ਰਹੇ ਆ। ਸੋ ਤੁਸੀਂ ਸਾਹਮਣੇ ਤਸਵੀਰਾਂ ਦੇਖ ਸਕਦੇ ਹੋ। ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਰਹੇ ਹੋ, ਬੱਚਿਆਂ ਵਾਸਤੇ ਛੋਟੀ ਮਿੰਨੀ ਟ੍ਰੇਨ ਚਲਾਈ ਜਾ ਰਹੀ ਆ, ਬੱਚੇ ਇੰਜੋਏ ਕਰ ਰਹੇ ਆ। ਸੋ ਹੋਰ ਵੀ ਰਾਈਡਸ ਬੱਚਿਆਂ ਵਾਸਤੇ ਲਗਾਈਆਂ ਗਈਆਂ ਹੈਗੀਆਂ ਆ, ਜਿਸ ਤਰ੍ਹਾਂ ਕਿ ਕਸ਼ਤੀ ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਵਾਸਤੇ ਲਗਾਈ ਗਈ ਹੈ। ਸੋ ਇਸੇ ਤਰ੍ਹਾਂ ਇਹ ਸਾਹਮਣੇ ਤੁਸੀਂ ਡਰੈਗਨ ਜੋ ਕਿ ਦੇਖ ਸਕਦੇ ਹੋ, ਬਹੁਤ ਹੀ ਵਧੀਆ ਰਾਈਡ। ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਕਿਸ ਢੰਗ ਦੇ ਨਾਲ ਇੰਜੋਏ ਕਰ ਰਹੇ ਨੇ ਬੱਚੇ। ਸੋ ਇਹ ਤਸਵੀਰਾਂ ਤੁਸੀਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਸੀਗੇ। ਬਹੁਤ ਬਹੁਤ ਧੰਨਵਾਦ ਜੀ।